ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Rajwinder vlog ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਤੇ ਟਾਈਮ ਹੋ ਗਿਆ ਜੀ ਸਵਾ ਤਿੰਨ, ਸਾਢੇ ਤਿੰਨ ਹੋ ਗਏ। ਸੰਨੀ ਮੱਝਾਂ ਨੂੰ ਪਾਈ ਪਈ ਹੈ ਤੇ ਆਪਾਂ ਨੇ ਜਾਣਾ ਤੀਆਂ ਤੇ ਸ਼ਾਮ ਨੂੰ ਸਾਢੇ ਚਾਰ ਵਜੇ, ਅੱਧਾ ਘੰਟਾ ਰਹਿ ਗਿਆ। ਮੇਰੀ ਕੋਈ ਤਿਆਰੀ ਨਹੀਂ ਹਜੇ, ਦੇਖੋ ਨਾ ਕੋਈ ਮਹਿੰਦੀ ਹੈ। ਤੀਆਂ ਦਾ ਪ੍ਰੋਗਰਾਮ ਰੱਖ ਲਿਆ ਤੇ ਆਪਣਾ ਇਹ ਭੈਣਾਂ ਵੱਲੋਂ ਸੱਦਾ ਪੱਤਰ ਹੈ ਜੀ, ਆਪਾਂ ਨੂੰ ਉੱਥੇ ਜਾਣਾ। ਆਪਣਾ ਪ੍ਰੋਗਰਾਮ ਹੈਗਾ ਜੀ ਪੰਜ ਤਰੀਕ ਦਾ। ਅੱਜ ਰੱਬ ਨੇ ਦਿਨ ਬਹੁਤ ਸੋਹਣਾ ਲਾਇਆ, ਧੁੱਪ ਵੀ ਨਿਕਲੀ। ਚੱਲ ਅਸੀਂ ਦਾਣਾ ਪੀਹਣਾ ਮੁੱਕਿਆ ਪਿਆ ਤੀ, ਇਹ ਵੀ ਅਸੀਂ ਦਾਣਾ ਉਡਾ ਕੇ ਸਰਦਾਰ ਜੀ ਨੇ ਸਵੇਰੇ ਧੁੱਪੇ ਪਾਤਾ, ਆਟਾ ਸਿੱਟਿਆ ਤੇ ਇੱਧਰ ਆਪਣੀ ਮੱਕੀ ਬਾਹਰੇ ਕੱਢਤੀ। ਕੱਪੜੇ ਧੋਤੇ ਹੋਏ ਨੇ ਤੇ ਅਸੀਂ ਐਤਕੀ ਪਿੰਡਾਂ ਵਾਲੀਆਂ ਤੀਆਂ ਜਿਹੜੀਆਂ ਉਹ ਸਕਿੱਪ ਕਰਤੀਆਂ। ਥੋੜ੍ਹਾ ਜਿਹਾ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਬੁੜੀਆਂ ਵੀਡੀਓ ਤੋਂ ਪ੍ਰੋਬਲਮ ਮੰਨਦੀਆਂ ਨੇ। ਤੇ ਹੁਣ ਮੈਂ ਸਰਦਾਰ ਜੀ ਨੂੰ ਮੱਝਾਂ ਉਹ ਕਰਦੀ ਹਾਂ ਤੇ ਇਹ ਮੈਨੂੰ ਰਾਤ ਅਚਾਨਕ ਐਮਰਜੈਂਸੀ ਹੀ ਸੁਨੇਹਾ ਆਇਆ ਆਪਣਾ ਤੇ ਮੇਰੀ ਕੋਈ ਤਿਆਰੀ ਨਹੀਂ ਹੈਗੀ। ਸੂਟ ਸਾਟ ਦੇਖਦੇ ਹਾਂ, ਕੱਢਦੇ ਹਾਂ ਕੋਈ ਜਿਹੜਾ ਪਾ ਕੇ ਜਾਈਏ। ਇੱਕ ਤਾਂ ਹੁਣ ਗਰਮੀ ਹੋਈ ਪਈ ਹੈ ਹਨਾ। ਜਿਹੜੇ ਟੇਲਰ ਕੋਲ ਪਏ ਤੀ, ਟੇਲਰ ਅੱਜ ਲੁਧਿਆਣੇ ਚਲਾ ਗਿਆ ਤੇ ਉਹਨੇ ਬਣਾਏ ਬਣਾਏ ਪਏ ਨੇ, ਕਹਿੰਦਾ ਮੈਡਮ ਜੀ ਮੈਂ ਚਾਬੀ ਲੈ ਗਿਆ ਨਾਲ, ਕੀ ਕਰੀਏ। ਬਸ ਅਸੀਂ ਚਾਹ ਕਰਕੇ ਪੀ ਲਈ। ਅਰਸ਼ਪ੍ਰੀਤ ਦਾ ਮਾਈਂਡ ਡਬਲ ਮਾਈਂਡਡ ਹੈ, ਜੇ ਤਾਂ ਉਹ ਆ ਗਈ ਤਾਂ ਵਗ ਜੂਗੀ। ਕਦੇ ਕਹਿੰਦੀ ਮੰਮੀ ਮੈਂ ਆਵਾਂ ਕਿ ਜਾਵਾਂ ਕਿ ਨਾ ਜਾਵਾਂ, ਦੇਖਦੇ ਹਾਂ ਹੁਣ ਕੀ ਬਣਦਾ। ਮੈਨੂੰ ਇੱਥੋਂ ਨਾ ਜਦੋਂ ਮੇਰੇ ਅਸੀਂ ਅਲਮਾਰੀ ਸਮਾਰਨ ਲੱਗ ਜਾਂਦੇ ਉਦੋਂ ਕਹਿਣਗੇ ਮੰਮੀ ਤੇਰੇ ਕੱਪੜੇ ਨਹੀਂ ਮੁੱਕਦੇ। ਹੁਣ ਮੈਨੂੰ ਪਾਉਣ ਨੂੰ ਸੂਟ ਨਹੀਂ ਹੈਗਾ ਕੋਈ। ਲਓ ਜੀ ਸਾਢੇ ਚਾਰ ਹੋ ਗਏ, ਬਹੁਤ ਖਿੱਚਿਆ ਤੀ ਕੰਮ ਵੀ ਜੇ ਪੌਣੇ ਚਾਰ ਤੁਰਿਆ ਜਾਵੇ। ਸਾਡਾ ਇਹੀ ਕੰਮ ਹੁੰਦਾ ਹਰ ਵਾਰ। ਆਪਾਂ ਤਿਆਰ ਆ, ਗਰਮੀ ਬਹੁਤ ਹੋਈ ਪਈ ਹੈ ਤੇ ਬਸ ਇੱਕ ਮਜਬੂਰੀ 'ਚ ਹੈ ਨਾ ਪਾਉਣੇ ਪੈਂਦੇ ਨੇ ਆਪਾਂ ਨੂੰ ਕੱਪੜੇ। ਮੈਂ ਇਹ ਵਾਲਾ ਸੂਟ ਪਾਇਆ, ਮੈਨੂੰ ਲੱਗਦਾ ਵੀ ਮੈਂ ਬਾਹਲੀ ਭੜਕੀਲੀ ਨਾ ਹੋ ਜਾ ਕਿਤੇ, ਚਲ ਮੈਂ ਪਾ ਲਿਆ ਹਨਾ। ਤੇ ਬਾਕੀ ਮੱਝਾਂ ਮੁੱਝਾਂ ਦਾ ਆਪਾਂ ਸਾਰਾ ਨਿਬੇੜ ਲਿਆ। ਸਾਰੀਆਂ ਜ਼ਿੰਮੇਵਾਰੀਆਂ ਨਿਭਾ ਕੇ ਜੇ ਜਾਣਾ ਇੱਕ ਘੰਟਾ ਤਾਂ ਜਾਣਾ ਪੈਂਦਾ। ਸਾਰਾ ਕੱਖ ਕੰਡਾ ਸਾਰਾ ਨਿਬੇੜਤਾ, ਬਸ ਹੁਣ ਪਿੰਦਰ ਪਾਣੀ ਪਿਆ ਕੇ ਮੱਛਰਦਾਨੀ ਦੱਬ ਦੂ। ਅੱਜ ਪਿੰਦਰ ਕਹਿੰਦਾ ਵੀ ਮੰਮੀ ਲੈ ਮੰਮੀ ਡੈਡੀ ਨੂੰ ਲੈ ਕੇ ਜਾ, ਮੇਰੀ ਵਾਰੀ ਕੱਟ ਤੂੰ, ਕਹਿੰਦਾ ਜਦੋਂ ਇਹ ਹੁੰਦਾ ਨਹੀਂ ਉੱਥੇ ਮੈਂ ਜਾਣੀ ਨਹੀਂ। ਚੱਲ ਬਈ। ਹਾਂ ਤੇ ਡੈਡੀ ਦਾ ਫੋਨ ਚਾਰਜ ਤੇ ਆ। ਮੱਛਰਦਾਨੀ ਧਿਆਨ ਨਾਲ ਦੱਬਦੀ। ਲਓ ਜੀ ਰੋਬ ਮੇਰੇ ਤੇ। ਕੱਢ ਕੱਢ ਆ ਜਾ, ਮੈਂ ਗੇਟ ਖੋਲਦੀ ਹਾਂ। ਹੁਣ ਝਾੜ ਚੜਾਈਆਂ ਕਰਨ ਲੱਗ ਗਏ ਤੁਰਤ ਪੈਰ। ਪਿਓ ਪੁੱਤ ਇਹ ਨਹੀਂ ਲੋਟ ਆਉਂਦੇ। ਟੇਢੀ ਕਰ ਲਈ।
ਗਰਮੀ ਨੇ ਉਦੋਂ ਬੰਬ ਬਲਾ ਤੇ ਹੁਣ ਜੇ ਤਾਂ ਬਾਹਰੇ ਹਵਾ ਚੱਲੀ ਜਾਂਦੀ ਨਾਲੇ। ਕਿਸੇ ਦੀਆਂ ਲੱਤਾਂ ਵੱਡੀਆਂ ਨੇ, ਕਿਸੇ ਦੀਆਂ ਛੋਟੀਆਂ ਨੇ। ਇਹਨਾਂ ਦਾ ਇੱਕ ਐ ਪੰਗਾ, ਇਹ ਕੈਮਰਾ ਉਹ ਨਹੀਂ ਹੁੰਦਾ, ਚਲਦੀ ਚਲਦੀ ਚ ਨਹੀਂ ਬੈਕ ਫਰੰਟ ਹੁੰਦਾ,
ਚੱਲਦੀ ਚ ਹੁੰਦਾ ਨਹੀਂ,
ਵੀਡੀਓ ਕੱਟ ਕੇ ਕਰਨਾ ਪੈਂਦਾ ਹੈ। ਗਰਮੀ ਗਰਮੀ। ਚਲੋ ਜੀ, ਆਪਾਂ ਪਹੁੰਚ ਗਏ ਪਿੰਡ ਸਾਹੜ। ਟਾਈਮ ਸੀਗਾ ਚਾਰ ਵਜੇ ਦਾ। ਦੇਖੋ ਜੀ, ਸਾਨੂੰ ਇੱਥੇ ਪਹੁੰਚਦੇ ਕਰਦੇ ਸਾਢੇ ਪੰਜ ਹੋ ਗਏ। ਸਾਡੇ ਨਾਲ ਤਾਂ ਉਹੀ ਕੰਮ ਹੁੰਦਾ ਵੀ ਵੇਲੇ ਦੇ ਕੰਮ ਕਹਿੰਦੇ ਹੁੰਦੇ ਨੇ, ਕਵੇਲੇ ਦੀਆਂ ਟੱਕਰਾਂ। ਫਿਰ ਹੁਣ ਅਸੀਂ ਹਨੇਰੇ ਜਾਵਾਂਗੇ ਰਾਤ ਨੂੰ, ਜਾ ਕੇ ਰੋਟੀ ਪਾਣੀ ਸਾਰਾ ਕੰਮ ਹਨੇਰਾ ਹਨੇਰਾ ਹੋ ਜਾਊਗਾ ਫਿਰ ਹੁਣ। ਕਿਉਂ ਜੇ ਸਰਦਾਰ ਜੀ ਦਾ ਹੀ ਕਰਦੇ ਨੇ, ਜਦੋਂ ਇਹਨਾਂ ਨਾਲ ਜਾਣਾ ਹੋਵੇ ਨਾ ਅਸੀਂ, ਚੱਲ ਬੱਚਿਆਂ ਨਾਲ ਤਾਂ ਥੋੜ੍ਹਾ ਦਸ ਪੰਦਰਾਂ ਮਿੰਟ ਲੇਟ ਹੁੰਦੇ ਹਾਂ, ਪਰ ਇਹਨਾਂ ਨਾਲ ਤਾਂ ਸਾਨੂੰ ਪੂਰਾ ਅੱਧਾ ਪੌਣਾ ਘੰਟਾ ਲੇਟ ਹੋਣਾ ਪੈਂਦਾ। ਇਹ ਫਿਰ ਸਾਰਾ ਆਪਦਾ ਤਸੱਲੀ ਬਖਸ਼ ਕੰਮ ਕਰਦੇ ਨੇ। ਚਲੋ ਜੀ, ਆਪਾਂ ਪਹੁੰਚ ਗਏ। ਇਹ ਸਾਰੀ ਆਪਣੀ ਜਿਹੜੀ ਹੈਗੀ ਹੈ YouTube family, ਇਹਨਾਂ ਦੇ ਨਾ ਵੀ ਜਿਹੜੇ ਇਹ ਦੀਦੀ ਨੇਗੇ, ਇਹਨਾਂ ਦੇ ਭਰਾ ਮੈਂਬਰ ਸਰਪੰਚ, ਚਲੋ ਪੰਚਾਇਤ ਦੇ ਵਿੱਚ ਹੋਣਗੇ, ਉਹਨਾਂ ਦਾ ਪ੍ਰੋਗਰਾਮ ਕੀਤਾ ਹੋਇਆ ਅਤੇ ਬਹੁਤ ਸੋਹਣਾ ਪ੍ਰੋਗਰਾਮ ਹੈ। ਇਹਨਾਂ ਨੇ ਆਪਾਂ ਨੂੰ ਇਨਵਾਈਟ ਕੀਤਾ ਸੀ ਜੀ ਤੀਆਂ ਦੇ ਪ੍ਰੋਗਰਾਮ 'ਤੇ ਆਉਣ ਲਈ। ਬਹੁਤ ਜ਼ਿਆਦਾ ਵਧੀਆ ਪਿਆਰ ਕਰਦੇ ਨੇ ਸਾਰੀ ਆਪਣੀ YouTube family ਹੈ। ਸਵੇਰ ਦੇ ਫੋਨ ਕਰਨ ਲੱਗੇ ਨੇ ਵਿਚਾਰੇ, ਕਹਿੰਦੇ ਸਾਡੀਆਂ ਅੱਖਾਂ ਪੱਕ ਗਈਆਂ ਤੁਹਾਨੂੰ ਉਡੀਕਦਿਆਂ ਦੀਆਂ। ਅਤੇ ਚਲੋ ਜੀ, ਹੁਣ ਆਪਾਂ ਇੱਥੇ ਪਹੁੰਚ ਗਏ, ਕਰਦੇ ਹਾਂ ਤੀਆਂ ਦਾ ਫੁੱਲ ਇੰਜੋਏ। ਆਪਣਾ ਤੀਆਂ ਦਾ ਪ੍ਰੋਗਰਾਮ ਹੈਗਾ ਜੀ ਪੰਜ ਤਰੀਕ ਦਾ। ਪਹਿਲਾਂ ਚਲੋ ਇੱਥੇ ਆਪਾਂ ਨੂੰ ਹੁਕਮ ਮਿਲਿਆ ਸੀ, ਜ਼ਰੂਰ ਇੱਥੇ ਆਪਾਂ ਹਾਜ਼ਰੀ ਲਵਾਉਣੀ ਬਣਦੀ ਹੈ, ਹੈ ਨਾ। ਮੈਂ ਕਦੇ ਵੀ ਨਹੀਂ ਸੋਚਿਆ ਸੀ ਵੀ ਪਰਮਾਤਮਾ ਮੈਨੂੰ ਇੱਥੇ ਤੱਕ ਲੈ ਕੇ ਜਾਊਗਾ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਆਪਾਂ ਨੂੰ YouTube family ਹੈ ਜਿਹੜੀ ਪਿਆਰ ਕਰਨ ਵਾਲੀ ਮਿਲੀ ਹੋਈ ਹੈ। ਪਰਮਾਤਮਾ ਜੇ ਇਹਨਾਂ ਨੂੰ ਤੰਦਰੁਸਤ ਰੱਖੂਗਾ ਜੀ, ਤਾਂ ਹੀ ਆਪਾਂ ਨੂੰ ਅੱਗੇ ਪਿਆਰ ਮਿਲੂਗਾ, ਹੈ ਨਾ। ਵਾਹਿਗੁਰੂ ਦੀ ਕਿਰਪਾ ਨਾਲ ਬਹੁਤ ਵਧੀਆ ਸੋਹਣਾ ਰਿਸਪੌਂਸ ਮਿਲ ਰਿਹਾ। ਪਰਮਾਤਮਾ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਭੈਣ ਨੂੰ, ਦੀਦੀ ਦੇ ਭੈਣ ਭਰਾਵਾਂ ਨੂੰ, ਪਰਿਵਾਰ ਨੂੰ, ਸਾਰੇ ਪਿੰਡ ਦੇ ਵਿੱਚ ਬਹੁਤ ਸੋਹਣਾ ਪ੍ਰੋਗਰਾਮ ਹੋਇਆ ਜੀ।
ਇੱਧਰ ਦੇਖੋ, ਇੱਧਰ ਦੇਖੋ, ਇੱਧਰ ਦੇਖੋ। ਹੈਲੋ ਤਾਂ ਕਰ ਲਓ। ਹੈਲੋ, ਹੈਲੋ ਕਰ ਲਓ। ਛੋਟੇ।
ਨੂੰ ਬੇਨਤੀ ਹੈ ਜੀ, ਆਪਾਂ ਗਿੱਧਾ ਪਾਵਾਂਗੇ ਪੰਦਰਾਂ ਵੀਹ ਮਿੰਟ ਲਈ ਬੋਲੀਆਂ ਲਈ। ਬੋਲੀਆਂ ਦੇ ਨਾਲ ਸਾਰੇ ਜਣੇ ਤੁਸੀਂ ਇੱਥੇ ਆਪਣਾ ਇੱਕ ਨਾ ਬਣਾ ਲਓ ਰਾਉਂਡ ਗੋਲ ਚੱਕਰ, ਉਹਦੇ ਵਿੱਚ ਗਿੱਧਾ ਪਾ ਕੇ ਸਾਰੀਆਂ ਭੈਣਾਂ ਇੰਜੋਏ ਕਰੋ ਜੀ। ਉਸ ਤੋਂ ਬਾਅਦ ਤੁਸੀਂ ਬਸ ਦਸ ਪੰਦਰਾਂ ਮਿੰਟ ਲੈਣੇ ਨੇ ਆਪਾਂ ਨੇ, ਉਸ ਤੋਂ ਬਾਅਦ ਤੁਸੀਂ ਡੀਜੇ ਤੇ ਇੰਜੋਏ ਕਰ ਸਕਦੇ ਹੋ।
ਮਨਦੀਪ।
ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਕਿਹੜੇ ਕਿੱਥੇ ਪਾ ਰਹੀਆਂ ਨੇ ਕੁੜੀਆਂ, ਪਤਾ ਤਾਂ ਲੱਗਦਾ ਨਹੀਂ।
ਉਹ ਦੀਆਂ ਇੱਧਰ ਆ ਸੀ।
ਪਰਸੋਂ ਤਾਂ ਮੇਰੀ ਟਾਈਮ ਮਾਰੀ ਹੋਈ ਦੇਖ ਕੇ ਆਈ ਸੀ। ਗੰਦਾ ਨਹੀਂ ਸੱਚ।
ਸੋਹਣੇ ਮਹੀਨੇ ਮੀਂਹ ਪਿਆ ਪੈਂਦਾ ਗੋਡੇ ਗੋਡੇ ਚਾਅ ਵੇ ਕੀ ਹੋਣੀ
ਆ ਵੇ ਕੀ ਰਾਣੀਆਂ ਗੋਪੀਆਂ ਦੇਖਣੀਆਂ, ਵੇ ਕੀ ਰਾਣੀਆਂ ਗੋਪੀਆਂ ਦੇਖਣੀਆਂ, ਵੇ ਕੀ। ਗਿੱਧਾ ਤਾਂ ਪਾ ਲਓ, ਇੰਨੀਆਂ ਜਾਣੀਆਂ ਭੜੇ ਗਿੱਧੇ ਜਮੀ ਪੈਂਦਾ।
ਗਿੱਧਾ ਪਾ ਲਓ। ਵਾਲਿਆ। ਸਾਉਣ ਦੇ ਮਹੀਨੇ ਨੀ ਮੈਂ ਕੱਟਲੇ ਤੇ ਪਾਉਣੀ ਆ, ਸਾਉਣ ਦੇ ਮਹੀਨੇ ਨੀ ਮੈਂ ਕੱਟਲੇ ਤੇ ਪਾਉਣੀ ਆ, ਕੱਤ ਕੱਤ ਯਾਰਾ ਸਾਰਾ।
ਦਿਨ ਮੈਂ ਲੰਘਾਉਣੀ ਆ, ਕੱਤ ਕੱਤ ਯਾਰਾ ਸਾਰਾ ਦਿਨ ਮੈਂ ਲੰਘਾਉਣੀ ਆ। ਯਾਦ ਕਰਾਂ ਮੈਂ ਤੈਨੂੰ ਹਰ ਵੇਲੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਮੇਰੇ, ਤੂੰਬਾ ਵੱਜਦਾ ਜ਼ਾਲਮਾ ਵਿੱਚ ਮੇਰੇ।
ਸੌਣ ਮਹੀਨਾ ਵਰੇ ਮੇਘਲਾ, ਸੌਣ ਮਹੀਨਾ ਵਰੇ ਮੇਘਲਾ, ਲਿਸ਼ਕੇ ਜੋਰੋ ਜੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ ਨੀ ਦਿਨ ਤੀਆਂ ਦੇ ਆਏ, ਪੀਂਘਾਂ ਲੈਣ ਹੁਲਾਰੇ ਜ਼ੋਰ।
ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ। ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ ਮੇਰੇ, ਅੱਜ ਲੱਗ ਜੂ ਪਤਾ, ਆਜਾ ਨੱਚ ਬਰਾਬਰ। ਸੋਹਣੀ ਆਰ ਜੱਚਦੀ, ਸੋਹਣੀ ਪਾਰ ਜੱਚਦੀ, ਸੋਹਣੀ ਪਾਰ ਜੱਚਦੀ, ਸੋਹਣੀ ਆਰ ਜੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ, ਆਇਆ ਸਾਉਣ ਦਾ ਮਹੀਨਾ ਮੁਟਿਆਰ ਨੱਚਦੀ।
ਮਧਾਣੀਆਂ ਮਧਾਣੀਆਂ ਮਧਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ, ਸਹੁਰੇ
ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਆਂ। ਮਾਮਾ ਪੁੱਛੇ ਮੰਮੀ ਨੂੰ ਪਜਾਮਾ ਕਿੱਦਾਂ ਪਾਈਦਾ, ਮਾਮਾ ਪੁੱਛੇ ਮੰਮੀ ਨੂੰ ਪਜਾਮਾ ਕਿੱਦਾਂ ਪਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਕਾਈਦਾ, ਪਾ ਕੇ ਪਜਾਮਾ ਨਾਲਾ ਉੱਤੋਂ ਦੀ ਕਕਾਈਦਾ। ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਰਾਈ, ਇੱਧਰ ਕਣਕਾਂ, ਇੱਧਰ ਕਣਕਾਂ, ਕਣਕਾਂ ਵਿੱਚ ਰਾਈ, ਪਿੱਛੇ ਹੋ ਜਾ ਮੁੰਡਿਆ ਸਾਡੀ ਰੇਲ ਗੱਡੀ ਆਈ, ਪਿੱਛੇ ਹੋ ਜਾ ਮੁੰਡਿਆ ਸਾਡੀ ਰੇਲ ਗੱਡੀ ਆਈ।
ਨੀ ਤੂੰ ਨੱਚ ਨੱਚ ਨੱਚ, ਨੀ ਤੂੰ ਹੌਲੀ ਹੌਲੀ ਨੱਚ, ਡਿੱਗ ਪਵੇ ਨਾ ਗਵਾਂਢੀਆਂ ਦੀ ਕੰਧ ਬੱਲੀਏ, ਤੇਰੇ ਪਸੰਦ ਬੱਲੀਏ, ਤੇਰਾ ਗਿੱਧਾ ਸਾਰੇ ਪਿੰਡ ਦੇ ਪਸੰਦ ਬੱਲੀਏ।
ਹੈਲੋ। ਨੱਚਾਂ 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 ਨੀ ਮੈਂ ਅੱਗ ਵਾਂਗੂ ਮੱਚਾਂ, ਦੇਣਾ ਗੇੜਾ ਕੁੜੀਓ, ਅੱਜ ਨੱਚ ਨੱਚ ਪੱਟ ਦੇਣਾ ਬੇੜਾ ਕੁੜੀਓ, ਅੱਜ ਨੱਚ ਨੱਚ ਪੱਟ ਦੇਣਾ ਬੇੜਾ ਕੁੜੀਓ।
ਵਾਲਾ ਕਰਦਾ ਤੂੰ ਕਾਹਤੋਂ ਨੀ ਕਰਦੀ, ਨੀ ਤੈਨੂੰ ਵੇਖ ਕੇ ਦੂਰ ਹੋ ਜਾਂਦੀ, ਤੈਨੂੰ ਵੇਖ ਕੇ ਦੂਰ ਹੋ ਜਾਂਦੀ ਮੇਰੀ ਗਰਮੀ ਸਰਦੀ, ਨੀ ਸਿਫਤਾਂ ਦੇ ਪੁਲ।
ਬੰਨੀ ਜਾਵਾਂ, ਸੀਤਾਂ ਦੇ ਫੁੱਲ ਬੰਨੀ ਜਾਵਾਂ, ਤੂੰ ਕਾਹਤੋਂ ਡਰਦੀ? ਤੇ ਤੂੰ ਕਰਦੀ ਰੇਤਾ ਕੰਡ ਬਣਦਾ, ਜਿੱਥੇ ਤੂੰ ਕਰਦੀ ਰੇਤਾ ਕੰਡ ਬਣਦਾ। ਇੱਕ ਮਿੰਟ, ਇੱਕ ਮਿੰਟ। ਸਾਡੇ ਤੇ ਸ਼ਰੀਕੇ, ਸਾਡੇ ਤੇ ਸ਼ਰੀਕੇ, ਗੱਲਾਂ ਛੱਡੀਆਂ ਪੁਰਾਣੀਆਂ, ਭੈਣਾਂ ਵਾਂਗੂ ਰਹਿੰਦੀਆਂ ਦਰਾਣੀਆਂ ਜਠਾਣੀਆਂ, ਭੈਣਾਂ ਵਾਂਗੂ ਰਹਿੰਦੀਆਂ ਦਰਾਣੀਆਂ ਜਠਾਣੀਆਂ।
ਪੇਕੇ ਦੋਵੇਂ ਭੈਣਾਂ ਨੱਚੀਏ, ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ। ਕਦੇ ਹਾਂ ਕਰਕੇ, ਕਦੇ ਹੂੰ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ, ਗੇੜਾ ਦੇ ਦੇ ਨੀ ਮਟਿਆਰੇ ਲੰਬੀ ਬਾਂਹ ਕਰਕੇ। ਹੋਰਾਂ ਦੇ ਵੀਰੇ ਦੋ ਦੋ ਕੁੜੀਓ, ਮੇਰਾ ਵੀਰਾ ਇੱਕ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ। ਬੋਲ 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 ਵੀ ਤੂੰ ਹੌਲੀ ਹੌਲੀ ਬੋਲ, ਮੇਰਾ ਦਿਲ ਧੜਕੇ, ਆਜਾ ਨੱਚ ਲੈ ਗਿੱਧੇ ਚ ਮੇਰੀ, ਆਜਾ ਨੱਚ ਲੈ ਗਿੱਧੇ ਚ ਮੇਰੀ, ਆਜਾ ਨੱਚ ਲੈ ਗਿੱਧੇ ਚ ਮੇਰੀ।